ਲਓ ਜੀ, ਅੱਜ ਉਹੀ ਹੋ ਗਿਆ ਜਿਹਦਾ ਮੋਦੀ ਸਰਕਾਰ ਨੂੰ ਪਹਿਲਾਂ ਹੀ ਡਰ ਸੀ, ਜਿਹਦੇ ਤੋਂ ਬੀਜੇਪੀ ਸਰਕਾਰ ਪਹਿਲਾਂ ਹੀ ਟੈਨਸ਼ਨ ਵਿੱਚ ਸੀ। ਪਹਿਲਾਂ ਹੀ ਮੋਦੀ ਸਰਕਾਰ ਇਸ ਟੈਨਸ਼ਨ 'ਚ ਸੀ ਕਿ ਕਿਸੇ ਵੀ ਟਾਈਮ ਸਰਕਾਰ ਡਿੱਗ ਸਕਦੀ ਹੈ, ਕਿਸੇ ਵੀ ਟਾਈਮ ਸਰਕਾਰ ਟੁੱਟ ਸਕਦੀ ਹੈ, ਤੇ ਅੱਜ ਉਹਦਾ ਮੁੱਢ ਵੱਜ ਗਿਆ। ਅੱਜ ਉਧਰ ਨੂੰ ਪੂਰੀ ਕਹਾਣੀ ਚਲੀ ਗਈ ਜਦੋਂ ਨਿਤਿਸ਼ ਕੁਮਾਰ, ਜਿਹੜੇ ਜੇਡੀਯੂ ਦੇ ਆਗੂ ਨੇ, ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ, ਜਿਹਦੀਆਂ ਫੌੜੀਆਂ ਦੇ ਸਹਾਰੇ ਮੋਦੀ ਸਰਕਾਰ ਬਣੀ ਹੈ, ਜਿਹਦੇ ਬਾਰਾਂ ਐਮਪੀਆਂ ਦੀ ਸਪੋਰਟ ਲੈ ਕੇ ਮੋਦੀ ਸਰਕਾਰ ਬਣੀ ਹੈ, ਅੱਜ ਉਹਨਾਂ ਨੇ ਦਿੱਲੀ ਦੇ ਵਿੱਚ ਇੱਕ ਆਪਣੀ ਮੀਟਿੰਗ ਕੀਤੀ ਤੇ ਬਹੁਤ ਵੱਡੀਆਂ ਗੱਲਾਂ ਕਰ ਦਿੱਤੀਆਂ ਨੇ। ਉਹ ਸ਼ਰਤਾਂ ਰੱਖ ਦਿੱਤੀਆਂ ਜਾਂ ਉਹ ਮੰਗਾਂ ਰੱਖ ਦਿੱਤੀਆਂ ਜਿਹੜੀਆਂ ਮੋਦੀ ਸਰਕਾਰ ਨੂੰ ਜਾਂ ਤਾਂ ਮੰਨਣੀਆਂ ਪੈਣਗੀਆਂ ਤੇ ਜਾਂ ਫਿਰ ਸਰਕਾਰ ਟੁੱਟੇਗੀ। ਤੇ ਮੰਨਣੀਆਂ ਮੋਦੀ ਸਰਕਾਰ ਵਾਸਤੇ ਉਹ ਮੰਗਾਂ ਔਖੀਆਂ ਨੇ, ਕਿਉਂਕਿ ਮੰਗਾਂ ਬਹੁਤ ਵੱਡੀਆਂ ਨੇ। ਤੇ ਹੁਣ ਪੈ ਗਿਆ ਪੇਚਾ, ਕਿਉਂਕਿ ਨਿਤਿਸ਼ ਕੁਮਾਰ ਨੇ ਵੰਝ ਬਰਾਬਰ ਗੱਡ ਦਿੱਤਾ ਹੈ। ਤੇ ਉਧਰ ਖਬਰ ਆ ਰਹੀ ਹੈ ਕਿ ਜਿਹੜੇ ਇੰਡੀਆ ਗੱਠਜੋੜ ਹੈ Congress ਵਾਲਾ, ਉਹਨਾਂ ਦੇ ਨਾਲ ਵੀ ਨਿਤਿਸ਼ ਕੁਮਾਰ ਦੀ ਅੰਦਰ ਖਾਤੇ ਗੱਲ ਚੱਲ ਰਹੀ ਹੈ। ਇਹ ਚਰਚਾ ਸਾਹਮਣੇ ਆ ਰਹੀ ਹੈ। ਜਿਹੜੇ ਇੱਕ ਆਰਜੇਡੀ ਦੇ ਆਗੂ ਨੇ ਵਰਿੰਦਰ, ਉਹਨਾਂ ਨੇ ਇੱਥੋਂ ਤੱਕ ਦਾਅਵਾ ਕਰ ਦਿੱਤਾ ਹੈ ਕਿ ਨਿਤਿਸ਼ ਕੁਮਾਰ ਆਉਣ ਵਾਲੇ ਦਿਨਾਂ 'ਚ Congress ਵਾਲੇ ਇੰਡੀਆ ਗੱਠਜੋੜ ਦੇ ਨਾਲ ਸ਼ਾਮਲ ਹੋਣਗੇ ਤੇ ਇੰਡੀਆ ਗੱਠਜੋੜ ਦੀ ਸਰਕਾਰ ਬਣੇਗੀ। ਹੁਣ ਜਰਾ ਧਿਆਨ ਨਾਲ ਸੁਣ ਲਓ ਵੀ ਅੱਜ ਹੋਇਆ ਕੀ ਹੈ। ਅੱਜ ਭਾਈ ਜਿਹੜੀ ਜੇਡੀਯੂ ਹੈ, ਨਿਤਿਸ਼ ਕੁਮਾਰ ਦੀ ਪਾਰਟੀ, ਉਹਦੀ ਦਿੱਲੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਤੇ ਮੀਟਿੰਗ ਦੇ ਵਿੱਚ ਉਹਨਾਂ ਨੇ ਦੋ ਵੱਡੀਆਂ ਗੱਲਾਂ ਕਹੀਆਂ ਨੇ। ਪਹਿਲੀ, ਉਹ ਕਹਿੰਦੇ ਵੀ ਬਿਹਾਰ ਰਾਜ ਨੂੰ ਵਿਸ਼ੇਸ਼ ਰਾਜ ਦਾ ਦਰਜਾ ਦਿੱਤਾ ਜਾਵੇ। ਦੂਜੀ ਗੱਲ, ਬਿਹਾਰ ਨੂੰ ਵੱਡਾ ਆਰਥਿਕ ਪੈਸਾ ਪੈਕੇਜ, ਮਤਲਬ ਮੋਟਾ ਪੈਸਾ ਬਿਹਾਰ ਨੂੰ ਦਿੱਤਾ ਜਾਵੇ ਵੱਖਰੇ ਤੌਰ ਤੇ। ਹੁਣ ਇਹ ਦੋਨੋਂ ਗੱਲਾਂ ਜਿਹੜੀ ਨਿਤਿਸ਼ ਕੁਮਾਰ ਦੀ ਪਾਰਟੀ ਆ, ਉਹਨੇ ਮੋਦੀ ਸਰਕਾਰ ਤੋਂ ਮੰਗ ਲਈਆਂ ਨੇ। ਹੁਣ ਤੁਹਾਨੂੰ ਪਤਾ ਹੈ ਕਿ ਨਿਤਿਸ਼ ਕੁਮਾਰ ਦੇ ਬਾਰਾਂ ਐਮਪੀਆਂ ਦੇ ਸਹਾਰੇ ਮੋਦੀ ਦੀ ਸਰਕਾਰ ਤੀਜੀ ਵਾਰ ਬਣੀ ਹੈ। ਜੇ ਉਹ ਸਪੋਰਟ ਪਾਸੇ ਕਰਦੇ ਨੇ, ਸਰਕਾਰ ਡਿੱਗ ਪੈਣੀ ਹੈ। ਨਿਤਿਸ਼ ਕੁਮਾਰ ਦੀ ਪਾਰਟੀ ਨੂੰ ਇਹ ਵੀ ਪਤਾ ਹੈ ਵੀ ਜੇ ਉਹ ਜਾ ਕੇ ਰਾਹੁਲ ਗਾਂਧੀ ਹੋਰਾਂ ਨਾਲ ਰਲ ਗਏ ਤੇ ਸਰਕਾਰ ਉਹਨਾਂ ਦੀ ਬਣ ਜਾਣੀ ਹੈ, ਕਿਉਂਕਿ ਦੂਜੇ ਜਿਹੜੇ ਨਾਇਡੂ ਹੋਰੀ ਜਾਂ ਦੂਜੇ ਹੋਰ ਨੇ, ਉਹਨਾਂ ਨੇ ਵੀ ਉਧਰ ਫਿਰ ਸ਼ਿਫਟ ਹੋ ਜਾਣਾ। ਸੋ ਉਹਨਾਂ ਨੇ ਦੋ ਮੰਗਾਂ ਰੱਖ ਦਿੱਤੀਆਂ ਨੇ। ਪਹਿਲੀ ਕਿ ਬਿਹਾਰ ਨੂੰ ਵਿਸ਼ੇਸ਼ ਰਾਜ ਦਾ, ਇੱਕ ਵੱਖਰੇ ਰਾਜ ਦਾ ਦਰਜਾ ਦਿੱਤਾ ਜਾਵੇ। ਹੁਣ ਇਹ ਮੰਗ ਬੀਜੇਪੀ ਲਈ ਮੰਨਣੀ ਬਹੁਤ ਔਖੀ ਹੈ। ਭਾਵੇਂ ਇਹ ਗੱਲ ਜਿਸ ਦਿਨ ਪਹਿਲੇ ਦਿਨ ਜਦੋਂ ਮੋਦੀ ਹੋਰੀ ਤੀਜੀ ਵਾਰ ਸਰਕਾਰ ਬਣਾ ਕੇ ਪਹਿਲੇ ਦਿਨ ਇਕੱਠੇ ਹੋਏ ਸੀ, ਉਸ ਦਿਨ ਵੀ ਨਿਤਿਸ਼ ਕੁਮਾਰ ਨੇ ਇਹ ਗੱਲ ਹਾਸੇ ਹਾਸੇ 'ਚ ਬੋਲ ਦਿੱਤੀ ਸੀ ਮੋਦੀ ਸਾਹਿਬ ਦੇ ਸਾਹਮਣੇ। ਉਦੋਂ ਤੋਂ ਬੀਜੇਪੀ ਨੂੰ ਟੈਨਸ਼ਨ ਪਈ ਹੋਈ ਸੀ ਵੀ ਯਾਰ ਜੇ ਇਹ ਇਸੇ ਮੰਗ ਤੇ ਅੜ ਗਏ ਤਾਂ ਫਿਰ ਬਣੇਗਾ ਕੀ? ਤੇ ਅੱਜ ਉਹਨਾਂ ਨੇ ਪ੍ਰਸਤਾਵ ਪਾਸ ਕਰ ਦਿੱਤਾ ਹੈ ਵੀ ਬਿਹਾਰ ਨੂੰ ਜਾਂ ਤਾਂ ਵਿਸ਼ੇਸ਼ ਰਾਜ ਦਾ ਦਰਜਾ ਦਿਓ ਜਾਂ ਬਿਹਾਰ ਨੂੰ ਮੋਟੇ ਪੈਸੇ ਦਾ ਪੈਕੇਜ ਦਿਓ, ਆਰਥਿਕ ਪੈਕੇਜ। ਹੁਣ ਦੇਖੋ ਉਧਰ ਕੀ ਹੋਇਆ, ਬੀਜੇਪੀ ਦੀ ਤੇ ਨਿਤਿਸ਼ ਕੁਮਾਰ ਦੀ ਪਾਰਟੀ ਦੀ ਆਪਸ 'ਚ ਟਸਲ ਵੀ ਪੈ ਗਈ ਹੈ। ਮਤਲਬ ਬਿਆਨਾਂ ਦੇ ਵਿੱਚ ਵਾਰ ਪਲਟਵਾਰ, ਜਿਹਨੂੰ ਆਪਾਂ ਕਹਿੰਦੇ ਆ ਸ਼ਬਦੀ ਜੰਗ ਸ਼ੁਰੂ ਹੋ ਗਈ ਹੈ। ਇੱਕ ਪਾਸੇ ਕੇਂਦਰ ਦੇ ਵਿੱਚ ਇਕੱਠੇ ਸਰਕਾਰ ਬਣਾਈ ਬੈਠੇ ਨੇ, ਦੂਜੇ ਪਾਸੇ ਸੁਣੋ ਕਿ ਜਿਹੜੇ ਬੀਜੇਪੀ ਦੇ ਬਿਹਾਰ ਦੇ ਬਹੁਤ ਵੱਡੇ ਆਗੂ ਨੇ, ਰਾਜ ਸਭਾ ਮੈਂਬਰ ਨੇ, ਬਕਸਰ ਤੋਂ ਉਹ ਸਾਂਸਦ ਰਹੇ ਨੇ, ਅਸ਼ਵਨੀ ਚੌਬੇ, ਉਹਨੇ ਇੱਕ ਬਹੁਤ ਵੱਡੀ ਗੱਲ ਬੋਲ ਦਿੱਤੀ ਹੈ। ਤੁਹਾਨੂੰ ਪਤਾ ਹੈ ਕਿ ਅਗਲੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਬਿਹਾਰ 'ਚ ਵੋਟਾਂ ਪੈਣ ਜਾ ਰਹੀਆਂ ਵਿਧਾਨ ਸਭਾ ਦੀਆਂ, ਤੇ ਉੱਥੇ ਪਹਿਲਾਂ ਤਾਂ ਬੀਜੇਪੀ ਤੇ ਨਿਤਿਸ਼ ਦੀ ਪਾਰਟੀ ਇਕੱਠੇ ਨੇ ਕੇਂਦਰ 'ਚ ਵੀ ਤੇ ਉੱਥੇ ਵੀ, ਪਰ ਹੁਣ ਬੀਜੇਪੀ ਦੇ ਵੱਡੇ ਆਗੂ ਅਸ਼ਵਨੀ ਚੌਬੇ ਨੇ ਕਹਿਤਾ, ਉਹ ਕਹਿੰਦਾ ਹੈ ਕਿ ਬਿਹਾਰ ਦੇ ਵਿੱਚ ਬੀਜੇਪੀ ਕੱਲੀ ਚੋਣਾਂ ਲੜਨ ਦੇ ਸਮਰੱਥ ਹੈ। ਉਹ ਕਹਿੰਦਾ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਹੋਏਗਾ ਉਹ ਵੀ ਬੀਜੇਪੀ ਦੀ ਕੇਂਦਰੀ ਕਮੇਟੀ ਤੈਅ ਕਰੇਗੀ। ਔਰ ਉਹਨੇ ਨਿਤਿਸ਼ ਕੁਮਾਰ ਹੋਰਾਂ ਨੂੰ ਤੇ ਨਿਤਿਸ਼ ਕੁਮਾਰ ਦੀ ਪਾਰਟੀ ਨੂੰ ਆਪਦੇ ਬਿਆਨ ਚੋਂ ਬਾਹਰ ਹੀ ਕੱਢ ਦਿੱਤਾ। ਉਧਰ ਪਹਿਲਾਂ ਨਿਤਿਸ਼ ਕੁਮਾਰ ਦੀ ਪਾਰਟੀ ਜੇਡੀਯੂ, ਜਨਤਾ ਦਲ ਯੂਨਾਈਟਿਡ ਜਿਹਦਾ ਪੂਰਾ ਨਾਂ, ਔਰ ਬੀਜੇਪੀ ਉਹ ਇਕੱਠੇ ਬਿਹਾਰ 'ਚ ਚੱਲ ਰਹੇ ਨੇ। ਉਧਰ ਫਿਰ ਜਿਹੜਾ ਨਿਤਿਸ਼ ਕੁਮਾਰ ਦੀ ਪਾਰਟੀ ਦਾ ਆਗੂ ਹੈ ਸੰਜੇ ਝਾ, ਜਿਹਨੂੰ ਅੱਜ ਮਤਲਬ ਜਿਹੜਾ ਕਾਰਜਕਾਰੀ ਪ੍ਰਧਾਨ ਬਣਾਇਆ ਨਿਤਿਸ਼ ਕੁਮਾਰ ਹੋਰਾਂ ਨੇ, ਉਹਨੇ ਵੀ ਪਲਟਵਾਰ ਕਰਤਾ। ਉਹ ਕਹਿੰਦਾ ਵੀ ਜਿਹੜੀ ਕੇਂਦਰ ਦੇ ਵਿੱਚ ਮੋਦੀ ਸਰਕਾਰ ਯਾਨੀ ਐਨਡੀਏ ਸਰਕਾਰ ਬਣੀ ਹੈ, ਉਹ ਨਿਤਿਸ਼ ਕੁਮਾਰ ਕਰਕੇ ਹੀ ਬਣੀ ਹੈ। ਉਹ ਕਹਿੰਦਾ ਐਨਡੀਏ ਦਾ ਮਤਲਬ ਨਿਤਿਸ਼ ਕੁਮਾਰ। ਔਰ ਉਹ ਕਹਿੰਦਾ ਕਿ ਬਿਹਾਰ ਦੇ ਵਿੱਚ ਅਸੀਂ ਵੀ ਇਕੱਲੇ ਚੋਣਾਂ ਲੜਨ ਦੇ ਸਮਰੱਥ ਹਾਂ। ਔਰ ਉਹ ਕਹਿੰਦਾ ਕਿ ਬਿਹਾਰ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਨਿਤਿਸ਼ ਕੁਮਾਰ ਹੀ ਹੋਣਗੇ। ਹੁਣ ਦੇਖੋ, ਬੀਜੇਪੀ ਦੇ ਆਗੂ ਤੇ ਨਿਤਿਸ਼ ਕੁਮਾਰ ਦੀ ਪਾਰਟੀ ਦੇ ਆਗੂ ਝਾ, ਇਹਨਾਂ ਦੋਨਾਂ ਦੇ ਬਿਆਨ ਆਪਸ ਇੱਕ ਦੂਜੇ ਦੇ ਉਲਟ ਨੇ, ਮਤਲਬ ਪੇਚਾ ਪੈ ਗਿਆ। ਔਰ ਉਧਰ ਜਿਹੜਾ ਆਰਜੇਡੀ, ਜਿਹੜੀ ਇੰਡੀਆ ਗੱਠਜੋੜ ਚ ਹੈ ਰਾਹੁਲ ਗਾਂਧੀ ਹੋਰਾਂ ਨਾਲ, ਉਹਦਾ ਇੱਕ ਆਗੂ ਹੈ ਵਰਿੰਦਰ, ਤੇ ਉਹਨੇ ਭਾਈ ਬਿਆਨ ਦੇ ਦਿੱਤਾ, ਵੱਡਾ ਬਿਆਨ ਆ ਉਹਦਾ ਵੀ, ਰਾਜ ਸਭਾ ਸਾਂਸਦ ਉਹ ਵੀ। ਵਰਿੰਦਰ ਕਹਿੰਦਾ ਹੈ ਕਿ ਜਿਹੜੇ ਨਿਤਿਸ਼ ਕੁਮਾਰ ਨੇ ਉਹ ਜਲਦੀ ਹੀ ਇੰਡੀਆ ਗੱਠਜੋੜ ਦੇ ਵਿੱਚ ਰਾਹੁਲ ਗਾਂਧੀ ਹੋਰਾਂ ਨਾਲ ਆ ਜਾਣਾ ਉਹਨਾਂ ਨੇ। ਔਰ ਕਹਿੰਦਾ ਜਿਹੜੀ ਮੋਦੀ ਸਰਕਾਰ ਹੈ ਉਹ ਜਲਦੀ ਟੁੱਟ ਜਾਣੀ ਹੈ। ਕਹਿੰਦਾ ਚਾਰ ਤਰੀਕ ਤੋਂ ਬਾਅਦ ਨ- ਨਿਤਿਸ਼ ਕੁਮਾਰ ਵੱਡਾ ਫੈਸਲਾ ਲੈਣ ਜਾ ਰਹੇ ਨੇ ਔਰ ਅ, ਨਿਤਿਸ਼ ਕੁਮਾਰ ਪਹਿਲਾਂ ਵੀ ਅ, ਇੰਡੀਆ ਗੱਠਜੋੜ ਨਾਲ ਰਹੇ ਨੇ। ਇੰਡੀਆ ਗੱਠਜੋੜ ਬਣਿਆ ਹੀ ਨਿਤਿਸ਼ ਕੁਮਾਰ ਕਰਕੇ ਹੈ, ਇਹ ਗੱਲ ਬੋਲੀ ਹੈ ਵਰਿੰਦਰ ਨੇ। ਹੁਣ ਤੁਸੀਂ ਦੇਖੋ, ਪੇਚਾ ਪੈ ਗਿਆ, ਪਟਾਕਾ ਪੈ ਗਿਆ, ਗਰਾਰੀ ਫਸ ਗਈ ਤੇ ਇਹ ਜਿਹੜੀ ਫਸੀ ਹੈ ਗਰਾਰੀ, ਇਹ ਹੁਣ ਕਿੱਥੇ ਜਾ ਕੇ ਇਹਦਾ ਦੰਦਾ ਰੁਕਦਾ, ਇਹ ਆਉਣ ਵਾਲੇ ਦਿਨ ਦੱਸਣਗੇ। ਪਰ ਬੀਜੇਪੀ ਦੀ ਟੈਨਸ਼ਨ ਵੱਧ ਗਈ ਹੈ, ਮੋਦੀ ਸਰਕਾਰ ਦੀ ਟੈਨਸ਼ਨ ਵੱਧ ਗਈ ਹੈ। ਪਹਿਲਾਂ ਹੀ ਉਹਨਾਂ ਨੂੰ ਜਿਵੇਂ ਕਿਸੇ ਖਸਤਾ ਇਮਾਰਤ ਦੀ ਡਿੱਗਣ ਵਾਲੀ ਛੱਤ ਦੇ ਥੱਲੇ ਟੈਨਸ਼ਨ ਹੀ ਹੋ ਜਾਂਦੀ ਹੈ ਜੇ ਕੋਈ ਬੰਦਾ ਬੈਠ ਜੇ ਵੀ ਹਾਏ ਹੁਣੇ ਡਿੱਗੀ, ਹੁਣੇ ਡਿੱਗੀ, ਹੁਣੇ ਡਿੱਗੀ। ਡਿੱਗੇ ਭਾਵੇਂ ਉਹ ਕਈ ਦਿਨ ਬਾਅਦ, ਪਰ ਜਦੋਂ ਖਸਤਾ ਛੱਤ ਦੇ ਥੱਲੇ ਕੋਈ ਬਹਿ ਜੇ ਤੇ ਡਿੱਗਣ ਦਾ ਡਰ ਹਰ ਵੇਲੇ ਲੱਗਾ ਰਹਿੰਦਾ ਹੈ। ਇਸੇ ਤਰ੍ਹਾਂ ਬੀਜੇਪੀ ਦੀ ਹਾਲਾਤ ਬਣੀ ਹੋਈ ਹੈ। ਬੀਜੇਪੀ ਸਰਕਾਰ ਨੂੰ ਡਿੱਗਣ ਦਾ ਡਰ ਜਿਹੜਾ, ਬੀਜੇਪੀ ਐਨਡੀਏ ਸਰਕਾਰ ਕਹਿ ਸਕਦੇ ਹਾਂ, ਮੋਦੀ ਸਰਕਾਰ ਨੂੰ ਐਤਕੀ ਐਨਡੀਏ ਸਰਕਾਰ ਕਿਹਾ ਜਾਊਗਾ ਤੇ ਡਿੱਗਣ ਦਾ ਡਰ ਹਰ ਪਲ ਉਹਨਾਂ ਨੂੰ ਬਣਿਆ। ਬਣਨ ਨਾਲੋਂ ਜ਼ਿਆਦਾ ਟੈਨਸ਼ਨ ਬਣੀ ਪਈ ਹੈ। ਬਣਨ ਦਾ ਚਾਅ ਘੱਟ ਹੈ ਤੇ ਡਿੱਗਣ ਦੀ ਟੈਨਸ਼ਨ ਵੱਧ ਹੈ ਮੋਦੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ। ਔਰ ਇਸ ਵਾਰ ਕਿਸੇ ਵੀ ਟਾਈਮ ਪਟਾਕਾ ਪੈ ਸਕਦਾ ਹੈ ਭਾਈ, ਕਿਉਂਕਿ ਉਧਰ ਨਿਤਿਸ਼ ਕੁਮਾਰ, ਉਧਰ ਚੰਦਰ ਬਾਬੂ ਨਾਇਡੂ, ਦੋਨਾਂ ਦੇ ਸਹਾਰੇ ਬਣੀ ਹੈ ਮੋਦੀ ਸਰਕਾਰ, ਮਤਲਬ ਐਨਡੀਏ ਸਰਕਾਰ, ਤੇ ਉਹ ਦੋਨੇ ਹੀ ਇਹੋ ਜਿਹੀਆਂ ਮੰਗਾਂ ਅੰਦਰ ਖਾਤੇ ਰੱਖ ਰਹੇ ਨੇ ਜਿਹਦੇ ਉੱਪਰ ਮੋਦੀ ਸਾਹਿਬ, ਬੀਜੇਪੀ, ਅਮਿਤ ਸ਼ਾਹ ਇਹ ਫਸ ਜਾਂਦੇ ਨੇ। ਕਿਉਂਕਿ ਅਮਿਤ ਸ਼ਾਹ ਨੂੰ ਜਦੋਂ ਗ੍ਰਹਿ ਮੰਤਰੀ ਬਣਾਇਆ, ਉਦੋਂ ਵੀ ਸਾਰੇ ਖੁਸ਼ ਨਹੀਂ ਸੀ। ਅਮਿਤ ਸ਼ਾਹ ਨੂੰ ਗ੍ਰਹਿ ਮੰਤਰੀ ਬਣਾਉਣ ਦੇ ਵਿੱਚ ਨਿਤਿਸ਼ ਕੁਮਾਰ ਹੋਰਾਂ ਦੇ ਤੇ ਚੰਦਰ ਬਾਬੂ ਨਾਇਡੂ ਹੋਰਾਂ ਦੇ ਕਾਫੀ ਬੰਦੇ ਰਾਜੀ ਨਹੀਂ ਸੀ। ਔਰ ਅੱਜ ਕੀ ਹੋ ਗਿਆ? ਅੱਜ ਜਦੋਂ ਆ ਨਵੀਆਂ ਗੱਲਾਂ ਬੋਲ ਦਿੱਤੀਆਂ, ਨਿਤਿਸ਼ ਕੁਮਾਰ ਨੇ ਤਾਂ ਆਪਦੀ ਗੇਮ ਸ਼ੁਰੂ ਕਰ ਦਿੱਤੀ ਹੈ। ਉਧਰ ਜਿਹੜੇ ਚੰਦਰ ਬਾਬੂ ਨਾਇਡੂ ਸਾਹਿਬ ਨੇ, ਉਹ ਵੀ ਸ਼ੁਰੂ ਕਰਨ ਵਾਲੇ ਨੇ। ਕਦੋਂ ਸ਼ੁਰੂ ਕਰਦੇ ਨੇ, ਬਸ ਦੋ ਚਾਰ ਦਿਨ ਇੰਤਜ਼ਾਰ ਕਰੋ। ਅੰਦਰ ਖਾਤੇ ਤਾਂ ਬੜਾ ਕੁਝ ਚੱਲ ਰਿਹਾ, ਬਾਹਰ ਆਉਣਾ ਬਾਕੀ ਹੈ। ਸੋ ਬੀਜੇਪੀ ਦੀ ਟੈਨਸ਼ਨ ਵੱਧ ਚੁੱਕੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ।